ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਅੱਜ ਆਪਾਂ ਲੈ ਕੇ ਆ ਗਏ ਆ ਨਵਾਂ vlog ਤੇ ਅੱਜ ਦੇ vlog ਵਿੱਚ ਆਪਾਂ ਗੱਲਾਂ ਬਾਤਾਂ ਕਰਾਂਗੇ। ਕਿਹੜੀਆਂ ਗੱਲਾਂ ਬਾਤਾਂ? ਕਿ ਆਪਾਂ ਫਰਸ਼ ਪਹਿਲਾਂ ਹੀ ਕੱਚਾ ਕੀਤਾ ਹੋਇਆ, ਕੋਠੀ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਫਰਸ਼ ਕੱਚਾ ਕੀਤਾ ਤੇ ਨਵਾਂ ਐਕਸਪੈਰੀਮੈਂਟ ਆ ਤੇ ਤੁਹਾਨੂੰ ਇਹਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਠੀਕ ਹੈ ਜੀ। ਤੇ ਨਾਲ ਸਾਡੇ ਠੇਕੇਦਾਰ ਵੀ ਆ, ਉਹਦੇ ਤੋਂ ਵੀ ਆਪਾਂ ਪੁੱਛਾਂਗੇ ਵੀ ਇਹ ਕੰਮ ਠੀਕ ਹੈ ਕਿ ਕਿਵੇਂ ਆ, ਸਾਰਾ ਸਾਰਾ ਹਿਸਾਬ ਕਿਤਾਬ ਦੱਸਾਂਗੇ ਤੇ ਬਣੇ ਰਹੋ ਸਾਡੇ ਅੱਜ ਦੇ vlog ਨਾਲ। ਆ ਆਪਾਂ ਪਹਿਲੇ ਸੀਵਰੇਜ ਦਾ ਸਾਰੀਆਂ ਪਾਈਪਾਂ ਪਵਾ ਲਈਆਂ, ਠੀਕ ਹੈ ਜੀ। ਤੇ ਤੁਸੀਂ ਵੀ ਕਹਿੰਦੇ ਹੋਵੋਗੇ ਵੀ ਇਹ ਜਿਹੜਾ ਕੰਮ ਆ ਇਹਦਾ ਮਗਰੋਂ ਕਰਨਾ ਹੁੰਦਾ ਕੋਠੀ ਤੋਂ ਜਦੋਂ ਪੈ ਜਾਂਦੀ ਹੈ ਨਾ, ਵੀ ਇਹ ਪਹਿਲਾਂ ਹੀ ਕਰੀ ਜਾਂਦੇ, ਤੇ ਅਸੀਂ ਨਵਾਂ ਐਕਸਪੈਰੀਮੈਂਟ ਕਰਦੇ ਹਾਂ ਹੁਣ, ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ, ਸਾਰਾ ਕੁਝ ਵੀ ਕੀ ਰਿਸਪੌਂਸ ਮਿਲਿਆ। ਇਹ ਸਾਰਾ ਕੁਝ ਆਪਾਂ ਸਲਾਬ, ਹਾਂ ਸਲਾਬ ਕਰਕੇ ਸਾਰਾ ਕੁਝ ਕਰਨਾ ਪਿਆ।
ਸਾਰੇ ਨਵੇਂ ਐਕਸਪੈਰੀਮੈਂਟ ਹੀ ਕਰੀ ਜਾਂਦੇ ਆ ਸਾਰੇ।
ਇਹ ਸਲਾਬ ਦੀ ਬਹੁਤ ਵੱਡੀ ਸਮੱਸਿਆ।
ਹੂੰ।
ਪਹਿਲਾਂ ਸੀਵਰੇਜ ਪਵਾ ਕੇ, ਸੀਵਰੇਜ ਪਾ ਕੇ ਤੇ ਆਹ ਦੇਖੋ, ਉਦੋਂ ਬਾਅਦ ਆਪਾਂ ਕੀ ਕੀਤਾ ਜੀ, ਕਲੋਰੋ ਪਾਈ ਆ ਪਹਿਲਾਂ ਥੱਲੇ ਸਾਰੇ, ਆ ਭਰਦੀ ਪਾਈ ਸੀ ਤੇ ਕਲੋਰੋ ਕਲੋਰੋ ਪਾਈ ਆ, ਕਲੋਰੋ ਪਾ ਕੇ ਫਿਰ ਉੱਤੇ ਕਲੀ ਪਾਈ ਆ, ਕਲੀ ਪਾ ਕੇ, ਹਾਂ ਵੀ ਸਾਰੇ ਕਲੀ ਪਾਈ ਆ, ਇਹ ਪਾ ਦਾਂਗੇ ਨਾ ਨਾਲ ਦੀ ਨਾਲ।
ਇੱਥੇ ਨਹੀਂ ਪਾਈ ਹੈਗੀ ਉੱਧਰ।
ਤੇ ਫਿਰ ਆਹ ਪੰਨਾ ਵਿਛਾਇਆ ਉੱਤੇ ਸਾਰਾ, ਐ ਇਹਨੂੰ ਖੋਲ ਖੋਲ ਕੇ ਗਾਂਹ ਕਰੀ ਜਾਵਾਂਗੇ। ਪੰਨਾ ਵਿਛਾ ਕੇ ਤੇ ਆ ਸਾਰੀਆਂ ਨਿਸ਼ਾਨੀਆਂ ਲਾ ਲਈਆਂ ਜ਼ੀਰੋ ਲੈਵਲ 'ਚ ਠੇਕੇਦਾਰ ਗੁਰਪਿਆਰ ਸਿੰਘ ਨੇ, ਠੀਕ ਹੈ ਜੀ।
ਤੇ ਕਲੋਰੋ ਵੀ ਅਸੀਂ
ਨਿਸ਼ਾਨੀਆਂ ਲਾ ਕੇ ਤੇ ਹੁਣ ਉੱਤੇ ਆ ਗਟਕਾ ਪਾਈ ਜਾਂਦੇ ਆ, ਕਲੋਰੋ ਤਾਂ ਪਾਈ ਆ, ਹਾਂ।
ਕਲੋਰੋ ਵੀ ਪਾਤੀ।
ਤੇ ਕਿਹੜੇ ਕਿਹੜੇ ਮੇਰੇ ਭਰਾ ਇਹ ਕੰਮ ਪਹਿਲਾਂ ਕਰਦੇ ਆ? ਅਸੀਂ ਤਾਂ ਪਹਿਲੀ ਵਾਰੀ ਕਰਨ ਲੱਗੇ ਆ। ਇਹ ਨਕਸ਼ੇ ਵਾਲੇ ਵੀਰ ਨੇ ਸਲਾਹ ਦਿੱਤੀ ਸੀ, ਕਹਿੰਦਾ ਵੀ ਇਹਦੇ ਨਾਲ ਸਲਾਬ ਘਟ ਜਾਂਦੀ ਆ। ਦੇਖਦੇ ਆ ਕੀ ਰਿਜ਼ਲਟ ਨਿਕਲਦਾ। ਲਓ ਜੀ, ਆਪਾਂ ਲੇਟ ਹੋ ਗਏ ਸੀਗੇ, ਇੱਕ ਦਿਨ ਛੁੱਟੀ ਕਰਤੀ vlog ਦੀ, ਤੇ ਅੱਜ ਇਹਨਾਂ ਨੇ ਪੂਰਾ ਕੰਪਲੀਟ ਕਰਤਾ। ਦੇਖੋ, ਇੱਕ ਹਿਸਾਬ ਦੀ ਸਲੈਬ ਹੀ ਪਾਤੀ ਆ ਇਹ, ਪੂਰਾ ਗਟਕਾ ਪਾ ਕੇ ਕ੍ਰੈਸ਼ਰ ਸਾਰਾ ਕੁਝ ਮਿਕਸ ਕਰਕੇ ਤੇ ਲੈਂਟਰ ਹੀ ਪਾਤਾ ਥੱਲੇ ਬਈ। ਹੁਣ ਉੱਤੇ ਚਨਾਈ ਸ਼ੁਰੂ ਕਰਨਗੇ। ਸੀਵਰੇਜ ਦਾ ਕੰਮ ਵੀ ਪਹਿਲਾਂ ਹੀ ਕਰਾਤਾ ਸਾਰੇ ਬਾਥਰੂਮ ਦਾ। ਜਿੱਥੇ ਆਪਾਂ ਬਾਥਰੂਮ ਆ ਨਾ, ਉੱਥੋਂ ਥੋੜਾ ਜਿਹਾ ਨੀਵਾਂ ਰੱਖਿਆ ਇੰਚੀ ਕੁ। ਆ ਦੇਖੋ, ਇੱਥੇ ਟਾਇਲ ਟੂਲ ਲਾਵਾਂਗੇ ਬਾਅਦ ਚ, ਪਾਣੀ ਅੰਦਰ ਨਾ ਜਾਵੇ। ਤੇ ਆ ਹੁਣ ਆਹ ਦੁਬਾਰਾ ਉੱਤੇ ਚਨਾਈ ਸ਼ੁਰੂ ਕਰਨ ਲੱਗੇ ਆ ਮੁੰਡੇ।
ਇਹਦੇ ਨਾਲ ਐ ਵੀ ਸਲਾਬ ਥੋੜੀ ਜੀ ਘਟ ਜੂਗੀ, ਕਿਉਂਕਿ ਇੱਟਾਂ ਦਾ ਕਨੈਕਸ਼ਨ ਕੱਟਿਆ ਗਿਆ ਨਾ ਸਾਰਾ। ਤੇ ਮਾੜਾ ਕਮੈਂਟ ਕਰਕੇ ਦੱਸਿਓ ਵੀ ਇਹ ਕੰਮ ਕਿੱਦਾਂ ਲੱਗਿਆ ਆਪਣਾ, ਠੀਕ ਹੈ ਜੀ। ਦੇਖੋ ਸਾਰੇ ਬਣਾਇਆ ਪੈਣਾ ਗਰਾਊਂਡ, ਤੇ ਬਾਅਦ ਚ ਵੀ ਤਾਂ ਕੱਚੀਆਂ ਕਰਨੀਆਂ ਸੀ ਫਰਸ਼ਾਂ, ਤੇ ਆਪਾਂ ਪਹਿਲਾਂ ਹੀ ਕੀਤੀਆਂ ਹੋਈਆਂ। ਆ ਵੀ ਆ ਵੀ ਬਾਥਰੂਮ ਆ, ਇੱਥੇ ਵੀ ਥੋੜਾ ਜਿਹਾ ਡਾਊਨ ਕੀਤਾ। ਠੀਕ ਹੈ। ਹਾਂ, ਭਾਂਡੇ ਧੋਣ ਵਾਲਾ ਤਾਂ ਹੈਗਾ, ਉਹ ਤਾਂ ਰਸੋਈ 'ਚ ਆ, ਭਾਂਡੇ ਧੋਣ ਵਾਲਾ ਤਾਂ ਆ ਰਿਹਾ ਇੱਧਰ। ਇੱਕ ਵਾਰੀ ਤਾਂ ਹੋਰ ਹੀ ਲੱਗਦਾ ਹੋਣਾ ਤੁਸੀਂ ਵੀ।
ਦੋ ਪੀਪਾਂ।
ਇਹ ਭਾਂਡੇ ਧੋਣ ਵਾਲੀਆਂ।
ਆਹਾ ਹੈ।
ਹਾਂ
ਮੈਂ ਤਾਂ ਆਖਿਆ ਢੋਲਕੀ ਬਣਾਈ ਆ ਵੀ।
ਹਾਂ, ਵੱਜਦੀ ਆ। ਠੀਕ ਆ। ਆ ਪਰਨਾਲੇ ਵੀ ਬਈ ਪਹਿਲਾਂ ਹੀ ਖੜੇ ਕਰਤੇ ਆ। ਆਵੇ ਕ੍ਰੈਸ਼ਰ ਨਾਲ ਹੀ ਪਰਨਾਲੇ ਭਰਾਵਾਂਗੇ, ਠੀਕ ਆ ਜੀ। ਦੇਖੋ ਤੁਸੀਂ ਵੀ ਕਹਿੰਦੇ ਹੋਵੋਗੇ ਇਹ ਪਾਗਲ ਹੀ ਆ, ਪਤਾ ਨਹੀਂ ਜਿਹੜੇ ਕੰਮ ਐਂਡ ਤੇ ਕਰਨੇ ਹੁੰਦੇ ਉਹ ਪਹਿਲਾਂ 'ਚ ਕਰੀ ਜਾਂਦੇ ਆ ਇਹ। ਆ ਸਾਰੇ ਆ ਏਸੀ ਦੀਆਂ ਪਾਈਪਾਂ ਵੀ ਛਡਾਤੀਆਂ ਥੱਲੇ। ਓਕੇ ਹੈ ਜੀ। ਆ ਇੱਧਰ ਵੀ ਪਾਈਪਾਂ ਸਾਰੀਆਂ ਜਾਲੀ ਵਲੇਟ ਕੇ ਖੜੀਆਂ ਕਰਾ ਦੀਆਂ, ਪਹਿਲਾਂ ਸਾਰਾ ਓਕੇ ਰਿਪੋਰਟ ਕਰਾਤੀ ਹੈ ਜੀ, ਠੀਕ ਹੈ ਜੀ।
ਚੱਲ ਜੇ ਲਿਆਉਂਦਾ ਨਾ।
ਲੈ ਆਉਣੇ ਆ, ਲੈ ਆਉਣੇ ਆ, ਹੋਰ ਦੱਸ।
ਲੈ ਆ।
ਕੈਚਰ ਲਿਆ ਦੇਣੇ ਤੈਨੂੰ ਯਾਰ। ਇਧਰ ਆਪਾਂ ਗਵਾਂਢੀਆਂ ਦੀ ਕੰਧ ਆ, ਇਧਰ ਆਪਾਂ ਲਫਾਫਾ ਲਾਵਾਂਗੇ ਜੀ ਸਾਰੇ। ਥੱਲੇ ਵੀ ਪਾਇਆ ਤੇ ਇੱਧਰ ਵੀ ਲਾਵਾਂਗੇ ਨਾਲ, ਫਿਰ ਕੰਧ ਸ਼ੁਰੂ ਕਰਾਂਗੇ, ਠੀਕ ਹੈ ਜੀ। ਤੇ ਮਿਸਤਰੀ ਕਹਿੰਦਾ ਵੀ ਕੈਚਰ ਲਿਆ ਦੇ ਮੈਨੂੰ, ਤੇ ਮੈਂ ਇਹਨੂੰ ਬਾਈ ਨੂੰ ਕੈਚਰ ਲਿਆ ਦਾਂ। ਤੇ ਤੁਸੀਂ ਦੱਸੋ ਫਿਰ ਕਿਵੇਂ ਰਿਹਾ ਆਪਣਾ ਕੰਮ, ਕਰੋ ਕਮੈਂਟ ਹੈ। ਤੇ ਫਿਰ ਮਿਲਾਂਗੇ ਨਵੇਂ vlog ਨਾਲ। ਸਤਿ ਸ੍ਰੀ ਅਕਾਲ।